ਹੁਣ ਨਹੀਂ, ਨਹੀਂ, ਮੇਰੀ ਗੱਲ ਸੁਣ ਪੰਧੇਰ ਸਾਹਿਬ, ਇੱਕ ਮੇਰੀ ਗੱਲ ਸੁਣੋ। ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਆਪਾਂ ਰਾਤ ਉੱਥੇ ਢਾਬੇ ਤੇ ਬੈਠੇ ਹਾਂ, ਉਹਨੂੰ ਵਿਚਾਰੇ ਨੂੰ ਦਿਸਦਾ ਹੀ ਘੱਟ ਸੀ ਉਹ ਬਾਬੇ ਨੂੰ, ਉਹ ਕਾਲੇ ਦੇ ਢਾਬੇ ਦੀ ਗੱਲ ਏ, ਸਤਰਾਣੇ ਵਾਲੇ ਦੀ। ਉਹਨੂੰ ਬਾਬੇ ਨੂੰ ਥੋੜ੍ਹਾ ਦਿਸਦਾ ਘੱਟ, ਠੀਕ ਏ, ਪਰ ਫਿਰ ਵੀ ਉਹ ਨਾ ਇੰਨੀ ਇੱਜ਼ਤ ਨਾਲ, ਇੰਨੀ ਰਿਸਪੈਕਟ ਨਾਲ ਬੋਲਦਾ ਹੈ ਕਿ ਗੱਲਾਂ ਛੱਡ ਦੇ। ਤੇ ਰਾਤ ਇੱਕ ਉਹ ਲੰਡੂ ਜਿਹਾ ਬੰਦਾ ਸੀ ਉੱਥੇ, ਵੀ ਟਰਾਲੀ ਟਰੂਲੀ ਕੋਈ ਭਰਦਾ ਸੀ, ਉਹ ਟਰਾਲੀ ਖਿਲਾਰੀ ਸੀ ਉਹਨੇ। ਤੇ ਉਹਨੇ ਹਿਸਾਬ ਲਾ ਲਾ ਵੀ ਉਹਨੂੰ ਇੰਨਾ ਮੰਦਾ ਬੋਲਿਆ, ਤੂੰ ਅੰਨ੍ਹਾ ਹੈ, ਤੂੰ ਫਲਾਣਾ ਹੈ, ਤੂੰ ਆਹ ਏ। ਫਿਰ ਅੱਗੋਂ ਉਹਨੇ ਇੱਕ ਗੱਲ ਆਖੀ, ਆਂਹਦਾ, ਜੇ ਤੇਰਾ ਪਿਓ ਇੱਥੇ ਖੜ੍ਹਾ ਹੁੰਦਾ, ਤੇਰਾ ਪਿਓ ਆਹ ਕੰਮ ਕਰ ਦਿੰਦਾ ਤੇ ਐਂ ਬੋਲਦਾ? ਤੇ ਅੱਗੋਂ ਉਹਨੂੰ ਆਂਹਦਾ, ਜਾ ਓ ਪਰਾਂ, ਤੇਰੇ ਵਰਗੇ 36 ਵੇਖੇ ਨੇ। ਪਰ ਮੈਂ ਉਹਦਾ ਹੌਸਲਾ ਵੇਖਿਆ, ਵਿਚਾਰਾ ਨਰਮਾਈ ਨਾਲ ਚੁੱਪ ਕਰ ਗਿਆ। ਪਰਾਂ ਜਾ ਕੇ ਨਾ ਤੇ ਉਹ ਕੌਲੇ ਦੇ ਕੋਲ ਖਲੋ ਕੇ ਅੱਖਾਂ ਭਰ ਆਇਆ ਉਹ। ਤੇ ਉਹ ਮੰਨ ਲਾ ਵੀ ਉਹਦੇ ਦਿਲ ਦੇ ਵਿੱਚ ਇਹ ਗੱਲ ਆਈ ਵੀ ਯਾਰ ਮੈਂ ਗਰੀਬ ਆਂ, ਵੀ ਇੱਥੇ ਭਾਂਡੇ ਮਾਂਜਦਾ ਜਾਂ ਕੁਛ, ਵੀ ਮੇਰੇ ਨਾਲ ਤਾਂ ਐਵੇਂ ਕਰਦੇ ਨੇ। ਪਰ ਸਾਡੇ ਲੋਕਾਂ ਨੂੰ ਵੀ ਅਸਲ ਦੇ ਵਿੱਚ ਇਹ ਗੱਲ ਸਮਝਣੀ ਚਾਹੀਦੀ ਏ। ਹੈਂ ਪੰਧੇਰ ਸਾਹਿਬ, ਠੀਕ ਏ? ਚੱਲ ਜੇ ਉਹ ਮਾੜਾ ਹੈ, ਗਰੀਬ ਏ, ਕੰਮ ਕਰਦਾ ਹੈ ਉੱਥੇ, ਯਾਰ ਟੁੱਚਰਾਂ ਤੇ ਨਾ ਉਡਾਓ, ਅਗਲੇ ਨੂੰ ਜਲੀਲ ਤੇ ਨਾ ਕਰੋ। ਠੀਕ ਏ? ਹਾਂ, ਸਮਝੋ।